ਤੀਹ ਗ੍ਰਾਮ ਹੈਰੋਇਨ ਸਣੇ ਥਾਣਾ ਵੈਰੋਕਾ ਪੁਲਿਸ ਨੇ ਇੱਕ ਨਸ਼ਾ ਤਸਕਰ ਨੂੰ ਕੀਤਾ ਕਾਬੂ, ਮਾਮਲਾ ਦਰਜ। ਅੱਜ ਦਿਨ ਸੋਮਵਾਰ ਦੁਪਹਿਰ ਤਿੰਨ ਵਜੇ ਦੇ ਕਰੀਬ JALALABAD ਹਲਕੇ ਦੇ ਥਾਣਾ ਵੈਰੋਕਾ ਦੇ ਇੰਚਾਰਜ ਗੁਰਜੰਟ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਪਾਰਟੀ ਦੇ ਵੱਲੋਂ ਬੀਤੇ ਕੱਲ੍ਹ ਕਾਠਗੜ੍ਹ ਵਿਖੇ ਗਸ਼ਤ ਕੀਤੀ ਜਾ ਰਹੀ ਸੀ। ਇਸੇ ਦੌਰਾਨ ਇੱਕ ਨੌਜਵਾਨ ਪੁਲਿਸ ਪਾਰਟੀ ਨੂੰ ਵੇਖ ਕੇ ਪਿੱਛੇ ਮੁੜ ਗਿਆ ਤਾਂ ਉਸ ਨੂੰ ਕਾਬੂ ਕਰ ਜਦ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਕੋਲੋਂ ਤੀਹ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਦੱਸ ਦਈਏ ਕਿ ਪੁਲਿਸ ਪਾਰਟੀ ਦੇ ਵੱਲੋਂ ਉਕਤ ਸ਼ਖਸ ਨੂੰ ਹਿਰਾਸਤ ਵਿੱਚ ਲੈ ਕੇ ਉਸ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਅੱਜ ਥਾਣਾ ਵੈਰੋਕਾ ਪੁਲਿਸ ਦੇ ਵੱਲੋਂ ਉਕਤ ਸ਼ਖਸ ਨੂੰ ਮਾਣਯੋਗ ਅਦਾਲਤ ਵਿੱਚ ਜਲਾਲਾਬਾਦ ਵਿਖੇ ਪੇਸ਼ ਕੀਤਾ ਗਿਆ, ਜਿੱਥੇ ਪੁਲਿਸ ਦਾ ਕਹਿਣਾ ਹੈ ਕਿ ਇਸ ਦਾ ਰਿਮਾਂਡ ਲੈ ਕੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਇਹ ਸ਼ਖਸ ਹੈਰੋਇਨ ਕਿੱਥੋਂ ਲੈ ਕੇ ਆਉਂਦਾ ਸੀ ਅਤੇ ਅੱਗੇ ਕਿੱਥੇ ਵੇਚਦਾ ਸੀ। ਦੱਸ ਦਈਏ ਕਿ ਪੁਲਿਸ ਦਾ ਕਹਿਣਾ ਹੈ ਕਿ ਉਕਤ ਸ਼ਖਸ ਬਹੁਤ ਸ਼ਾਤਿਰ ਹੈ ਅਤੇ ਪੁੱਛਗਿੱਛ ਦੌਰਾਨ ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਨਹੀਂ ਦੇ ਰਿਹਾ।
ਕੱਲ ਥਾਣਾ ਵੈਰੋਕੇ ਤੋਂ ਏਐਸਆਈ ਸਵਰਨ ਸਿੰਘ ਅ, ਗਸ਼ਤ ਪਿੰਡ ਕਾਠਗੜ੍ਹ ਸੀਗਾ ਮੌਜੂਦ, ਜਾਂ ਸੇਮ ਨਾਲੇ ਕੋਲ ਗਸ਼ਤ ਕਰਦਾ ਪੁੱਜਾ ਤਾਂ ਸਾਹਮਣੇ ਪਟੜੀ ਤੋਂ ਇੱਕ ਇਹ ਨੌਜਵਾਨ ਆਉਂਦਾ ਦਿਖਾਈ ਦਿੱਤਾ, ਜੋ ਪੁਲਿਸ ਨੂੰ ਵੇਖ ਕੇ ਪਿੱਛੇ ਮੁੜ ਗਿਆ। ਇਹਨੂੰ ਕਾਬੂ ਕਰਕੇ ਇਹਦੀ ਤਲਾਸ਼ੀ ਲਈ ਤਾਂ ਇਸ ਕੋਲ ਤੀਹ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਜਿਸ ਤੇ ਮੁਕੱਦਮਾ ਨੰਬਰ ਵੀਹ ਦਸ ਤਿੰਨ ਚੌਵੀ ਅੰਡਰ ਸੈਕਸ਼ਨ ਇੱਕੀ ਇਕਾਹਠ ਪਚਾਸੀ ਥਾਣਾ ਵੈਰੋਕੇ ਦਰਜ ਕੀਤਾ ਗਿਆ ਤੇ ਇਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਵੀ ਕਿੱਥੋਂ ਲੈ ਕੇ ਆਉਂਦਾ ਤੇ ਕਿੰਨੀ ਵੇਚਦਾ ਹਰ ਰੋਜ਼।
ਸਰ, ਇਹਦਾ ਪਿੰਡ ਕਿਹੜਾ ਬਈ?
ਇਹਦਾ ਪਿੰਡ ਹੈਗਾ ਜੀ ਅ, ਚੱਕ ਅਰਨੀ ਵਾਲਾ ਉਰਫ ਕਟੀਆਂ ਵਾਲਾ, ਥਾਣਾ ਵੈਰੋਕੇ 'ਚ ਹੀ ਹੈ।
ਸਰ, ਪਤਾ ਲੱਗਿਆ ਕਾਫੀ ਸ਼ਾਤਿਰ ਬੰਦਾ ਹੈ, ਦੱਸ ਰਿਹਾ ਕੁਝ ਕਿੱਥੋਂ ਲੈ ਕੇ ਆਇਆ, ਕਿੱਥੇ ਵੇਚ ਰਿਹਾ?
ਇਹ ਬਹੁਤ ਹੀ ਚਲਾਕ ਹੈ ਤੇ ਬਹੁਤ ਹੀ ਅ, ਮਤਲਬ ਚੁਸਤ ਹੈ, ਦੱਸਦਾ ਨਹੀਂ ਪਿਆ ਕਿੱਥੋਂ ਲਿਆਉਂਦਾ, ਕਿੱਥੋਂ ਕਰਦਾ। ਇਹਦੇ ਕੋਲੋਂ ਜੋ ਬੈਕਵਰਡ ਫਾਰਵਰਡ ਲਿੰਕ, ਇਹਦਾ ਰਿਮਾਂਡ ਲੈ ਕੇ ਇਹਦੇ ਕੋਲ ਪੁੱਛਗਿੱਛ ਕੀਤੀ ਜਾਏਗੀ ਤੇ ਅੱਗੇ ਪੁੱਛਿਆ ਜਾਏਗਾ ਇਹਦੇ ਇੱਕ ਸੰਬੰਧ ਕਿਹਦੇ ਨਾਲ ਹੈ।
ਤੇ ਸਰ, ਹੁਣ ਇੱਥੇ ਰਿਮਾਂਡ ਅੱਜ ਮੰਗ ਕੀਤੀ ਜਾਏਗੀ ਤੁਹਾਡੇ ਵੱਲੋਂ?
ਹਾਂਜੀ, ਰਿਮਾਂਡ ਅਸੀਂ ਲੈ ਰਹੇ ਹਾਂ ਕੋਰਟ ਵਿੱਚ, ਤਾਂ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਏਗੀ ਇਹਦੀ।
ਠੀਕ ਸਰ।